ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਆਪਾਂ ਨੂੰ ਰਾਤ ਹਨੇਰਾ ਹੀ ਹੋ ਗਿਆ ਸੀਗਾ ਤੇ ਆਪਣਾ ਫੋਨ ਵੀ ਬੰਦ ਹੋ ਗਿਆ ਸੀਗਾ, ਤਾਂ ਕਰਕੇ ਆਪਣਾ ਬਲੌਗ ਬਣਿਆ ਨਹੀਂ ਹੈਗਾ। ਤੇ ਟਰੈਕਟਰਾਂ ਵਾਲਾ ਪਹਿਲਾ ਨੰਬਰ ਸੀਗਾ ਤੇ 911 ਵਾਲਿਆਂ ਦਾ, ਤੇ ਜਿਹਨਾਂ ਨਾਲ ਆਪਾਂ ਗਏ ਸੀਗੇ ਇੰਡੋ ਫਾਰਮ ਵਾਲਿਆਂ ਨਾਲ, ਤੇ ਉਹਨਾਂ ਦਾ ਸੀਗਾ ਪੰਜਵਾਂ ਨੰਬਰ, ਹਨਾ। ਦੇਖ ਹੀ ਸਕਦੇ ਹੋ ਤੁਸੀਂ ਬਲੌਗ 'ਚ। ਤੇ ਹੁਣ ਆਪਾਂ ਚੱਲਦੇ ਹਾਂ ਮੋਰਿੰਡੇ ਨੂੰ, ਤੇ ਇੱਕ ਮਾੜਾ ਜਿਹਾ ਚਮਕੌਰ ਸਾਹਿਬ ਕੰਮ ਆ ਤੇ ਉੱਥੇ ਜਾਣਾ। ਹਾਂਜੀ, ਤੇ ਆਪਾਂ ਆ ਗਏ ਸੀਗੇ ਚਮਕੌਰ ਸਾਹਿਬ ਤੇ ਮਾੜਾ ਜਿਹਾ ਕੰਮ ਜਿਹਾ ਸੀਗਾ। ਤੇ ਗੱਡੀ ਦੇ ਚੈੱਕ ਕਰੋ ਕਿਹਦੀ ਆ, ਇੱਥੋਂ ਜੱਜਮੈਂਟ ਹੋ ਜੂ। ਮੈਸੀ, ਆਪਣੇ ਗਰੁੱਪ 'ਚ ਮੈਸੀ ਕਿਹਦੇ ਕੋਲ ਆ ਬਾਈ? ਇਹ ਗੱਡੀ ਆ ਮੋਟੇ ਦੀ। ਤੇ ਆਪਾਂ ਆ ਗਏ ਸੀਗੇ ਚਮਕੌਰ ਸਾਹਿਬ, ਇੱਕ ਦੋ ਕੰਮ ਜੇ ਸੀਗੇ ਤੇ ਹਨਾ। ਚਲੋ ਕਰਦੇ ਆਂ ਬੈਕ ਕਾਲ ਤੁਹਾਨੂੰ, ਬੈਕ ਕਾਲ ਹੋ ਗਿਆ, ਮਿਲਦੇ ਆਂ ਬਾਅਦ ਚ। ਫੋਨ ਆ ਗਿਆ ਸੀਗਾ, ਮੈਂ ਕਿਹਾ ਬੈਕ ਕਾਲ ਕਰਦੇ ਆਂ। ਕਹਿੰਦੇ ਕਿੱਥੇ ਆ ਗਏ? ਮੋਰਿੰਡੇ ਆ ਗਏ, ਮੋਰਿੰਡੇ, ਮੋਰਿੰਡੇ ਸ਼ਹਿਰ। ਸੀਗੇ, ਤੁਹਾਨੂੰ ਨੇੜੇ ਆਉਂਦੇ ਆ। ਅੱਗੇ ਅੱਗੇ ਜਾਣਾ ਆਪਾਂ ਨੇ, ਉਹ ਚੰਡੀਗੜ੍ਹੀਏ ਦੇ ਲਾਗ ਜੇ ਨੂੰ ਦੁਕਾਨ ਆ ਉੱਥੇ। ਹਾਂ, ਹਾਂ, ਚੰਡੀਗੜ੍ਹੀਏ ਨੂੰ ਵੀ ਕਹਿ ਚੱਲਦੇ ਆ ਮਾੜਾ ਜਿਹਾ।
ਐਂਪ ਜਾ।
ਉਹਨੂੰ ਤਾਂ ਚੱਲ ਫੋਨ ਪਰੇ ਕਹਿ ਦੂੰ। ਦੁਕਾਨ ਪਰ ਹੁਣ ਉਹ ਛੋਟਾ ਭਾਈ ਯਾਰ, ਆਪਾਂ ਟਾਇਰ ਟੂਰ ਵੀ ਦੇਖਣਾ ਯਾਰ।
ਆਏ ਟਾਇਰ।
ਮਸ਼ੀਨ ਦੇ ਆਲੇ ਦੁਆਲੇ ਹੋਈਏ ਫਿਰ ਯਾਰ। ਹੈਂ? ਉਹ ਆਹ ਤਿੰਨ ਗੁੱਡੀਆਂ ਵਾਲੇ ਨਹੀਂ ਪਸੰਦ ਹੁਣ। ਹੁਣ ਤਾਂ ਯਾਰ ਚਾਰ ਗੁੱਡੀ ਵਾਲੇ ਚੱਲਦੇ ਆ, ਟੀ ਗੁੱਡੀ ਵਾਲੇ। ਉਹ ਘੈਂਟ ਲੱਗਦੇ।
ਚੱਲ, ਚੱਲ, ਚੱਲੀਏ, ਚੱਲੀਏ।
ਉਹ ਜਾਣਾ, ਉਹ ਜਿੱਥੇ ਆ, ਇੱਧਰ, ਇੱਧਰ ਰੋਕ ਲਾ, ਰੋਕ ਲਾ, ਰੋਕ ਲਾ।
ਹਾਂ, ਬਸ ਆ ਜਾ, ਚੱਲ, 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 ਚੱਲ।
ਆਹ ਸਾਹਮਣੇ, ਸਾਹਮਣੇ, ਉਹ ਸਾਹਮਣੇ ਜਿੱਥੇ ਆਲਟੋ ਖੜੀ ਆ, ਉਹਦੇ ਸਾਹਮਣੇ ਜਾਣਾ।
ਗੱਡੀ ਬਕਾਊ ਖੜੀ ਆ, ਗੱਡੀ ਬਕਾਊ।
ਲਓ ਜੀ, ਆਪਾਂ ਚੱਲੇ ਹੁਣ ਵਾਪਸ ਤੇ ਜਾ ਕੇ ਦੇਖਦੇ ਆਂ ਮਾੜਾ ਜਿਹਾ ਖੇਤ ਗੇੜਾ ਗੂੜਾ ਮਾਰ ਕੇ, ਹਨਾ, ਤੇ ਦੇਖਦੇ ਆਂ, ਕਰਦੇ ਆਂ ਕੁਛ ਨਾ ਕੁਛ। ਮਸ਼ੀਨ ਮਸ਼ੂਨ ਦਾ ਸਮਾਨ ਲਾ ਕੇ ਕੱਲ੍ਹ ਕੁੱਲ੍ਹ ਖੋਲ ਦਾਂਗੇ ਆਪਾਂ ਮਸ਼ੀਨ। ਹੁਣ ਮੁੰਡੇ ਆਏ ਵੇ ਆ ਬਾਪੂ ਹੋਰੀਂ, ਸਮਾਨ ਜਿਹਾ ਧਰਾ ਦਾਂਗੇ ਬਸ ਵਗੈਰਾ। ਚਲੋ ਜਾ ਕੇ ਆਪਾਂ ਮਿਲਦੇ ਆਂ। ਲਓ ਜੀ, ਤੇ ਆਪਾਂ ਪੁੱਜ ਗਏ ਮੋਟਰ ਪਰ, ਤੇ ਇੱਧਰ ਚੋਬਰ ਹੋਣੀ ਲੱਗੇ ਵੇ ਆ ਸੇਕਣ ਧੁੱਪਾਂ। ਧੁੱਪਾਂ ਸੇਕ ਰਹੇ, ਧੁੱਪ ਵੀ ਸੇਕਣੀ ਹੁੰਦੀ ਆ।
ਗੈਪ ਘੱਟ ਦਿਆ ਕਰ ਫਿਰ।
ਲੈ, ਗੈਪ ਗੂਪ ਠੀਕ ਆ। ਤੇ ਆਪਣੀ ਕਣਕ ਨੂੰ ਨਿਕਲ ਆਈਆਂ ਬੱਲਾਂ, ਟੈਂ ਟੈਂ ਟੈਂ। ਦਿਖਾਉਂਦੇ ਆ ਤੁਹਾਨੂੰ। ਹਾਂ ਯਾਰ, ਉਹ ਤਾਰ ਮੱਕੀ ਵਾਲੀ ਚਾਚੇ ਰਾਹੀਂ ਖੋਲ ਦਿੰਦੇ ਤੇ। ਹੋਰ ਯਾਰ, ਤੇ ਨਿਕਲ ਆਈਆਂ ਆਪਣੀਆਂ ਕਣਕ ਨੂੰ ਬੱਲਾਂ, ਬੱਲਾਂ, ਬੱਲਾਂ। ਆ ਗਈਆਂ ਬੱਲਾਂ।
ਲਓ ਜੀ, ਤੇ ਇੱਧਰ ਲੱਗ ਗਈ ਮੱਕੀ। ਮੱਕੀ ਉਹ ਮੱਕੀ ਕਰਤੀ ਮੁੰਡਿਆਂ ਨੇ, ਮੱਕੀ ਉਹ ਮੱਕੀ। ਤੇ ਆਪਣੇ ਹੈਗੇ ਆ ਇਹ ਨਾਲ ਖੇਤ ਵਾਲੇ ਚਾਚੇ ਹੋਣੀ। ਮੈਂ ਕਿਹਾ ਚੱਲ ਮੱਕੀ ਦਿਖਾ ਦਈਏ। ਬੈੱਡਾਂ ਵਾਲੀ ਮੱਕੀ ਆ, ਬਹੁਤ ਕਾਮਯਾਬ ਆ ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ ਨੇ ਵੀ ਲਾਈ ਸੀਗੀ ਪਿਛਲੀ ਵਾਰ, ਬਹੁਤ ਵਧੀਆ ਹੁੰਦੀ ਆ, ਹਨਾ। ਤੇ ਗੱਬਾ ਖਾਲੀ ਹੋ ਰਹਿ ਜਾਂਦਾ, ਪਾਣੀ ਵੀ ਲਾਉਣਾ ਬਹੁਤ ਸੌਖਾ ਨਾ। ਤੇ ਇੱਧਰ ਬਣ ਗਈ ਖਾਲ, ਖਾਲ ਬਣ ਗਈ ਖਾਲ, ਖਾਲ ਖਾਲ ਕਿੰਨੀ ਘੈਂਟ ਬਣਾਈ ਆ ਨਾ।
ਆ ਦੇਖ,
ਉਹ ਆਹ ਤਾਂ ਰੇਤਾ ਨਹੀਂ ਹੈਗਾ, ਇਹ ਪਸਲੀ ਜੀ ਮਿੱਟੀ ਆ, ਰੇਤਾ ਨਹੀਂ ਹੈਗਾ।
ਰੇਤਾ ਹੈ ਯਾਰ ਇਹ। ਆਹਾ ਆਹੋ ਫਿਰ ਰੇਤਲੀ ਆਹ ਦੇ ਬਾਈ ਨੇ ਕਰਤੀ ਸਾਹਿਬ।
ਆਹ ਦੇਖ ਰੇਤਾ ਤੁਹਾਨੂੰ ਦਿਖਦਾ, ਲੈ ਰੇਤਾ। ਉਹ ਇਹ ਤਾਂ ਕੰਮ ਬਹੁਤ ਵਧੀਆ ਕਰਦਾ, ਆਪਣੇ ਮੋਟਰ ਪਰ ਰਹਿੰਦਾ।
ਆਹਾ
ਹਾਂ, ਥੋੜ੍ਹਾ ਜਿਹਾ ਦੂਰ ਰੱਖੀ ਇਹਨੇ, ਥੋੜ੍ਹਾ ਜਿਹਾ ਇੱਥੇ ਹੋਣਾ ਚਾਹੀਦਾ ਤਾ ਦਾਣਾ, ਇੱਥੇ ਆਹ ਵਾਲੀ ਚੀਜ਼ ਪਰ ਦਾਣਾ।
ਤਾਂ ਕਿਆ ਪਤਾ ਮਸ਼ੀਨ ਦੇ ਹਿਸਾਬ ਨਾਲ ਰੱਖੀ ਹੋਣੀ।
ਕਿਆ ਪਤਾ ਖਬਰੇ ਇੱਥੇ ਦਾਣਾ ਰਹਿ ਗਿਆ ਹੋਵੇ, ਹਨਾ।
ਹੋਊਗਾ ਯਾਰ।
ਹੋਊਗਾ, ਬੈੱਡ ਬਣਿਆ ਵਾ ਹਨਾ।
ਹਾਂ, ਆਲੀ ਬੱਟ ਚ ਹੋਊ, ਆਲੀ ਬੱਟ ਚ ਨਹੀਂ
ਨਹੀਂ ਨਹੀਂ, ਇੱਥੇ ਹੋਊਗਾ, ਉਹ ਹੋਊਗਾ ਇੱਥੇ ਜੇ ਨੂੰ ਹੋਊਗਾ। ਬੀਜ ਕਿਹੜਾ ਇਹ? ਜੇ ਤਾਂ ਚਾਰੂ ਹੋਈ ਫਿਰ ਤਾਂ ਹੋਊਗਾ 18 44।
ਅੱਗੇ ਹੋਣਾ।
ਉਹ ਦੰਦਾ ਮਤਲਬ ਜ਼ਿਆਦਾ ਉਹ ਨਿਕਲਦੀ ਆ ਉਹ।
ਗੋਭੀ ਤੀ ਉਰੇ ਆਹੀ।
ਹਾਂ, ਗੋਭੀ ਦੀ, ਉਹ ਤਾਂ ਹੀ ਉਹ ਪਏ ਆ। ਇੱਧਰ ਗੋਭੀ ਤੀ ਤੇ ਉੱਧਰ ਆਲੂ ਤੇ ਪਰਾਂ ਵਾਲੀ ਸਾਈਡ, ਉੱਧਰ ਲਾਗ ਲਾਗ, ਮਤਲਬ ਆਲੂ ਥੋੜ੍ਹੇ ਜਿਹੇ ਲਾਏ ਵੇ ਤੇ ਗੋਭੀ ਜ਼ਿਆਦਾ ਤੇ।
ਹੂੰ ਹੂੰ ਅਮਰੂਦ
ਉਹ ਪਿੰਡ ਦੇ ਬਾਗ ਲਾਇਆ ਵਾ ਅਮਰੂਦਾਂ ਦਾ, ਅਮਰੂਦਾਂ ਦਾ ਬਾਗ ਲਾਇਆ ਵਾ, ਅਮਰੂਦਾਂ ਦਾ ਬਾਗ।
ਖਾਈ ਤੋੜੀ ਇੱਕ ਅੱਧਾ ਲੈ ਬਹੁਤ ਕੱਚਾ
ਮੈਂ ਵੀ ਲਾਉਣਾ ਤਾਂ ਯਾਰ, ਆਹ ਕਰਨਾ ਤਾਂ 1.5 ਕਿੱਲਾ ਮੱਕੀ ਦਾ।
ਹਾਂ, ਦੂਏ ਦੀ ਗੋਗਲ ਦੀ ਕਿੱਥੇ ਆ?
ਫਿਰ
ਉਹ ਪਰਲੀ ਪਰਲੀ ਉਹ ਬਸ ਸਿਰੇ ਤੱਕ, ਸਿਰੇ ਤੱਕ।
ਗੋਗਲ ਦੀ ਉਹ ਜ਼ਮੀਨ ਪਰਾਂ ਵਾਲੀ ਜਿਹੜੀ ਛੋਟੀ ਛੋਟੀ ਕਣਕ ਆ, ਹਾਂ ਉਹ ਉੱਥੇ ਤੱਕ।
ਆਹਾ ਇੱਕ ਉਹ ਤੇਰੀ ਹੈ ਨਾ, ਇੱਕ ਉਹ ਸਾਹਮਣੇ ਵਾਲਾ।
ਹਾਂ, ਉਹ ਆਪਣੀ ਆ ਤੇ ਉਹ ਸਾਹਮਣੇ ਵਾਲਾ ਵੀ ਆਪਣਾ ਹੀ ਆ।
ਕਿੰਨੇ ਆ ਇਹ?
ਇਹ ਉਰੇ 2.5 ਕਿੱਲੇ ਆ ਆਪਣੇ,
ਢਾਈ ਉਹਦੇ ਕੋਲ ਆ।
ਉਹਦੇ ਕੋਲ 2, 2.25, ਤੇ ਬਾਕੀ ਉੱਧਰ ਆ। ਉਹ ਜਿਹੜਾ ਅੰਬ ਦੇਖਦਾ ਉੱਧਰ ਆ, ਤੇ ਉਹ ਜਿਹੜਾ ਉਹ ਪਰਾਂ, ਹਾਂ ਉਹ ਪਰਾਂ ਉੱਧਰ ਆ, ਉੱਧਰ 2 ਕਿੱਲੇ।
ਹਾਂ ਹਾਂ, ਫਾਇਦੇ ਦੇਗਾ ਪਹਿਲਾਂ ਉਹ ਉੱਥੇ ਦੀ ਉਧਰ ਸੜਕ ਤੋਂ ਛੱਡਤੀ ਦੀ ਉਹ।
ਹਾਂ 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 ਹਾਂ, ਠੇਕੇ ਪੱਤੀ ਨੂੰ ਪਪੂਲਰ ਲਾਤੇ ਹੁਣ ਉਹਨੇ। ਯੈਸ ਬੌਸ। ਪਪੂਲਰ ਯਾਰ ਸਾਡੇ ਵੱਲ ਲਾਉਂਦੇ ਨਹੀਂ, ਪਤਾ ਨਹੀਂ ਕਾਹਤੇ। ਕਾਮਯਾਬ ਤਾਂ ਹੈਗੇ ਆ, ਪਰ ਇੱਧਰ ਉਹ ਆ ਨਾ ਪਸਲੀ ਜਿਹੀ ਮਿੱਟੀ ਕਰਕੇ ਪਾਣੀ ਜ਼ਿਆਦਾ ਲਾਉਣਾ ਪੈਂਦਾ, ਘੱਟ ਵੱਧ ਟਾਈਮ ਲਾਉਂਦੇ ਆ। ਤੇ ਇੱਧਰ ਮੱਕੀ ਮੁੱਕੀ ਹੋ ਗਈ, ਆਲੂ ਉਲੂ ਹੋ ਗਏ, ਇੱਧਰ ਬਹੁਤ ਕਾਮਯਾਬ ਆ।
ਆਲੂ ਦਾ ਬਾੜਾ ਹੁੰਦਾ ਇਹਦੇ ਚ।
ਹਾਂ ਹਾਂ, ਆਲੂ ਬਹੁਤ ਹੁੰਦਾ, ਮੱਕੀ ਵੀ ਬਹੁਤ ਵਧੀਆ ਨਿਕਲਦੀ ਆ। ਪਿਛਲੇ ਸਾਲ ਵੀ ਉਰੇ ਮੱਕੀ ਦੀ, ਆਹ ਵਾਲੀ ਮੱਕੀ ਤੀ, ਤੇ ਆਪਾਂ ਨੇ ਉਹ ਪਰਾਂ ਵਾਲਾ ਕਿੱਲਾ ਉਹ ਮੱਕੀ ਦਾ ਲਾਇਆ ਵਾ ਤਾਂ।
ਐਨ ਬਰਾਬਰ ਨਿਕਲੀ ਐਨ।
ਅਰੇ ਯਾਰ, ਸੂਰਦਾਰ ਵੀ।
ਪਿਛਲੀ ਵਾਰ ਇੱਥੇ 1844 ਤੀ, ਆਪਾਂ ਨੇ ਵੀ 1844 ਲਾਈ ਵੀ ਤੀ, ਕਿਉਂਕਿ ਉਹ ਵਜਨ 'ਚ ਜ਼ਿਆਦਾ ਹੋ ਜਾਂਦੀ ਆ।
ਮਤਲਬ ਉਹ ਵੀ ਸੂਰਦਾਰ ਵੀ ਨਹੀਂ ਹੈਗਾ।
ਨਾ ਨਾ, ਕੁਝ ਵੀ ਨਹੀਂ ਹੈਗਾ ਉਰੇ ਤਾਂ। ਤੇ ਜੇ ਆਪਾਂ ਨੇ ਉਹ ਲੈਣੀ ਆ, ਪਕਾਮੀ ਲੈਣੀ ਆ, ਉਹ ਕਿਹੜੀ ਹੁੰਦੀ ਆ? 1899, 1899 ਹੁੰਦੀ ਆ। ਹਾਂ, ਸ਼ਾਇਦ 1899 ਹੁੰਦੀ ਆ, ਉਹ ਵਧੀਆ ਨਿਕਲਦੀ ਆ।
ਓਕੇ।
ਪੈਨੀਅਰ ਦਾ ਬੀਜ ਆ, ਉਹ ਦੇਖ ਸਾਹਮਣੇ ਪਿਆ, ਪੈਨੀਅਰ ਦੀ ਥੈਲੀ ਆ ਉਹ।
ਉਹ ਟੰਗੀ ਹੋਈ।
ਹਾਂ, ਪੈਨੀਅਰ ਦੀ ਆ ਉਹ। ਤੇ ਬਣਾਤੀ ਐਂਡ ਗੱਲਬਾਤ ਖਾਲਦੀ ਦਾ ਮੁੰਡੇ ਨੇ। ਕਣਕ ਹਲੇ ਪੂਰੀ ਨਹੀਂ ਨਿਸਰੀ ਹੈਗੀ। ਹਾਂ, ਡੰਗਰ ਫਿਰ ਲਿਆ ਯਾਰ ਮਾੜਾ ਮਾੜਾ। ਉਹ ਆਹ ਤਾਰ ਖੁੱਲੀ ਰਹਿ ਗਈ ਇੱਕ ਦਿਨ।
ਉਹ ਵਿੱਚ ਵੀ ਗਾਹ ਜਿਹਾ ਪਾਇਆ ਹੋਇਆ।
ਹਾਂ, ਹਲੇ ਨਿਸਰੀ ਨਹੀਂ ਹੈਗੀ ਪੂਰੀ, ਹਲਕੇ ਹਲਕੇ ਬੱਲਾਂ ਜਿਹੇ ਨਿਕਲਣੇ ਲੱਗੀਆਂ ਹਲੇ ਤਾਂ। ਹਾਂਜੀ, ਤੇ ਆਪਾਂ ਆ ਗਏ ਸੀਗੇ ਘਰੇ, ਤੇ ਹੁਣ ਆਪਾਂ ਮਸ਼ੀਨ ਉੱਪਰ ਤੇ ਤਾਰਦੇ ਹਾਂ ਸਮਾਨ, ਕਿਉਂਕਿ ਫਿਰ ਮਸ਼ੀਨ ਦੇ ਵੀ ਆਲੇ ਦੁਆਲੇ ਹੋਈਏ ਮਾੜਾ ਜਿਹਾ, ਬਲੇਡ ਬਲੂਡ ਖੋਲ ਦਈਏ ਤੇ ਦੇਖਦੇ ਹਾਂ ਕੱਲ੍ਹ ਨੂੰ ਜੇ ਟਾਈਮ ਲੱਗ ਗਿਆ ਕੱਲ੍ਹ ਨੂੰ। ਤੇ ਇੱਕ ਯਾਰ ਟਾਇਰ ਜੇ ਲੈ ਕੇ ਆਉਣੇ ਆ, ਵੈਸੇ ਹੈ ਤਾਂ ਖਰਾਬ ਇੱਧਰਲਾ ਟਾਇਰ ਸੀਗਾ ਤੇ ਉੱਧਰਲਾ ਤਾਂ ਸਹੀ ਤਾਂ, ਮੈਂ ਕਿਹਾ ਹੁਣ ਚੱਲ ਯਾਰ ਦੋਹੇ ਬਦਲ ਦਿੰਦੇ ਆ ਹਨਾ। ਤੇ ਦੇਖਦੇ ਹਾਂ ਮਾੜਾ ਜਿਹਾ ਪਟਿਆਲੇ ਵੀ ਗੇੜਾ ਮਾਰ ਕੇ ਆਉਣਾ, ਇੱਕ ਦੋ ਕੰਮ ਜੇ ਆ, ਤੇ ਨਾਲੇ ਸਮਾਨ ਜਿਹਾ ਲੈ ਕੇ ਆਉਣਾ ਟਰੈਕਟਰ ਦਾ ਮਾੜਾ ਜਿਹਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿਆ ਲੈ ਕੇ ਆਉਣਾ।
ਮੈਂ ਟਰੈਕਟਰ ਲੈ ਕੇ ਆਉਣਾ ਪੁਰਾਣਾ ਉੱਥੇ।
ਚੱਲ ਤੇ ਹੁਣ ਤਾਰਦੇ ਆ ਉੱਪਰ ਤੇ ਸਮਾਨ। ਐਂ ਕਰ ਯਾਰ ਬਾਗੂ, ਆਹ ਚੱਕ ਪਹਿਲਾਂ ਤੇ ਉਹ ਟੀਨ ਹਨਾ, ਇਹਨਾਂ ਨੂੰ ਤੂੰ ਰੱਖ ਦੇ ਇੱਧਰ ਲਿਆ, ਉਹ ਰੂਟਾਵੇਟਰ ਦੇ ਕੋਲ ਰੱਖ ਦੇ।
ਓਕੇ।
ਚੱਕ ਲਾ, ਉਹ ਭਾਰੀਆਂ ਨਹੀਂ ਹੈਗੀਆਂ ਇੰਨੀਆਂ। ਆ ਬਾਸਕਟ ਹੀ ਭਾਰੀ ਆ, ਬਾਸਕਟ ਮੈਂ ਚੁਕਾਉਂਦਾ।
ਆ ਚੱਕ ਪਹਿਲਾਂ ਮੈਂ।
ਆ ਟੀਨ ਤਾਰ ਲਾ ਪਹਿਲਾਂ ਮੂਹਰੇ। ਟਾਕੀ ਲੱਗੀ ਨਹੀਂ ਹੋਈ।
ਆ ਭਾਰੀ ਨਹੀਂ ਹੈਗੀ।
ਇੰਨੀ ਭਾਰੀ ਨਹੀਂ ਹੈਗੀ ਆ ਪਰ।
ਯਾਰ।
ਇੱਥੇ ਲੈ ਐਂ। ਉਹ ਘੁੰਮ ਜਾਣਾ ਇੱਥੇ ਤਾਂ ਉਖਲ।
ਛੱਡ ਤਾਂ ਸਹੀ ਫਿਰ, ਛੱਡ ਤਾਂ, ਇੱਥੇ ਕਿਹੜਾ ਨਹੀਂ ਘੁੰਮਦਾ।
ਉਹ ਤੇ ਪੈਰ ਰੱਖ ਲਾ, ਉਹ ਗਾਡਰੀ ਤੇ।
ਬਾਪਾ।
ਗਾਡਰੀ ਤੇ ਪੈਰ ਰੱਖ ਲਾ।
ਚੱਲ ਚੱਲ।
ਘੁੰਮ ਜਾਣਾ, ਘੁੰਮ ਜਾਣਾ ਭਾਗੂ, ਘੁੰਮ ਜਾਣਾ। ਗਿਰ ਜਾਣਾ ਤਾਂ। ਉਹ ਝਰੀਟਾਂ ਪੈਂਦੀਆਂ ਯਾਰ।
ਆਈ ਕਸਣਾ।
ਹਮੇਂ ਇੱਕ ਨਹੀਂ ਫੜਦਾ ਬਸ।
ਠੀਕ ਹੈ।
ਸਕ੍ਰੈਚ ਪੈਂਦੇ ਆ। ਹਮੇਂ ਦੋਹੇ ਹੱਥ, ਦੋਹੇ ਹੱਥ ਵਰਤ, ਦੋਹੇ ਹੱਥ। ਆਇਓ ਰੱਖੇ ਹਮੇਂ, ਆਇਓ ਰੱਖੇ। ਮਤਲਬ ਆ ਜਿਹੜਾ ਤੇਰੇ ਹੱਥ 'ਚ ਆ, ਹੇਠਾਂ ਨੂੰ ਕਰੇਂਗੇ ਇਹਨੂੰ। ਛੋਟੀ ਚੀਜ਼ ਹੇਠਾਂ ਰੱਖੀ, ਉਹ ਛੋਟੀ ਚੀਜ਼ ਘੁਮਾ ਕੇ, ਘੁਮਾ ਕੇ, ਘੁਮਾ ਕੇ, ਆਈਂ ਨਹੀਂ। ਉਹ ਜਿਹੜਾ ਉੱਪਰ ਆ, ਉਹ ਹੇਠਾਂ ਕਰ। ਹਾਂ, ਹਾਂ। ਆਹ ਕਿਆ ਸਮਾਨ ਜਿਹਾ ਰੱਖਿਆ ਹੋਇਆ, ਪੀਪੀਆਂ ਪੂਪੀਆਂ ਜੀਆਂ, ਬੋਤਲ ਬੂਤਲ, ਮੁਗਲੈਲ ਵਾਲੀ ਬੋਤਲ ਆ। ਇਹ 'ਚ ਗੱਡੀ 'ਚ ਤੇਲ ਪਾਉਂਦੇ ਹੁੰਦੇ ਸੀ ਇਹਦੇ ਨਾਲ।
ਲੈ।
ਉਹ ਦੂਏ ਲੋਟ ਨਹੀਂ ਨਾ ਪੈਂਦਾ, ਤੇ ਤਾਂ ਕਰਕੇ। ਤੇ ਐਂਗਲ ਉਂਗਲ ਸਾਰਾ ਕੁਝ ਉੱਥੇ ਹੀ ਰੱਖ ਦਿੰਦਾ ਨਾ। ਅੰਮੇ ਨਾਲ ਲਾ, ਨਾਲ ਜਮਾਂ ਹੀ। ਇੰਨਾ ਫਰਕ ਨਾ ਪਾ ਭਰਾਵਾ। ਓ ਵਾਹਿਗੁਰੂ। ਅੰਮੇ ਟੀਨ ਲਿਆ ਪਹਿਲਾਂ। ਟੀਨ ਚੱਕ ਲਿਆ, ਟੀਨ। ਵਾਹ, ਬਹੁਤ ਲੋਡ ਪੈਂਦੀ ਆ ਪਾਕੂ ਇਹਨਾਂ ਦੀ, ਤੈਨੂੰ ਕਿਆ ਪਤਾ। ਇੱਧਰ ਲਾ ਦੇ ਜੱਟ ਚ। ਆਏਂ ਆਏਂ ਘੁਮਾ ਕੇ, ਘੁਮਾ ਕੇ। ਦੂਏ ਲੋਟ, ਦੂਏ ਲੋਟ।
ਲੰਬੇ ਲੋਟ।
ਛੱਡ ਦੇ, ਛੱਡ ਦੇ। ਹਾਂ, ਇਹ ਸਾਈਡ ਪਰ ਲੱਗਦੇ ਆ ਰੋਕਣੇ ਨੂੰ, ਰੇਡੀਏਟਰ ਰੋਕਣੇ ਨੂੰ। ਚੱਲ, ਚੱਕ ਲਿਆ ਐਂਗਲ। ਇਹਦੇ ਨਾਲ ਹੀ ਖੜਦਾ ਸਾਰਾ ਕੁਛ ਬਾਈ। ਲਿਆ, ਸਾਰਾ ਕੁਛ ਇਹਦੇ ਨਾਲ ਹੀ ਖੜਨਾ ਭਰਾਵਾ, ਐਂਗਲਾਂ ਨਾਲ ਹੀ। ਆਹ ਐਂਗਲਾਂ ਨਾਲ। ਤੇ ਉਰੇ ਰੱਖਤਾ ਆ। ਫਿਰ ਆਪਾਂ ਮਹੀਨੇ ਕੁ ਤੱਕ ਹੋਲੇ ਤੇ ਬਾਅਦ, ਹੋਲੇ ਮਹੱਲੇ ਤੇ ਜਾ ਕੇ ਵਹਿਮ ਕੱਢਤੇ ਕਈਆਂ ਦੇ ਹਲੇ ਕੱਢਣੇ। ਵਾਹ ਜੀ ਵਾਹ, ਬਹੁਤ ਭਾਰੀ ਆ ਇਹ, ਹੌਲੀ ਨਹੀਂ ਹੈਗੀ ਇਹ, ਬਲੇਡ ਆ ਨਾਲ ਇਹਦੇ ਚ। ਤੇਰੇ ਭਾਵੇਂ ਹੌਲੀ ਆ ਇਹ।
ਨਾ ਨਾ, ਮੈਂ ਤਾਂ ਪਾਸਾ ਬਦਲਾਉਣ ਲੱਗਿਆ।
ਹਾਂ ਹਾਂ, ਘੁਮਾ ਦੇ, ਪਾਸਾ ਘੁਮਾ ਦੇ, ਸਹੀ ਗੱਲ ਆ।
ਮੈਂ ਹੋਰ ਕੋਈ ਗੱਲ ਲੱਗਾ।
ਹਾਂ, ਪਰ ਧਿਆਨ ਨਾਲ, ਬਲੇਡ ਆ। ਚੱਲ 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 ਚੱਲ, ਹੌਲੀ ਹੌਲੀ ਹੌਲੀ, ਇੱਕੋ ਲਖਤ ਨਾ ਛੱਡੀਂ।
ਅੰਦਰ ਮਾ ਭਾਗੂ ਬੁਰਾ।
ਇੱਕ ਰਹਿ ਜਾਣੀ ਬਲੇਡ, ਦੋ।
ਟੁੱਟ ਟੱਟ ਜਾਂਦੇ ਆ ਕਈ ਵਾਰ।
ਆਹ ਤਾਂ ਨਿਕਲੇ ਮੇਰੇ ਪਿੱਛੇ।
ਉੱਤੇ ਚੜ੍ਹ ਜਾਣਾ,
ਉਹ ਟੁੱਟ ਜਾਂਦੇ ਆ ਯਾਰ ਭਰਾਵਾ ਕਈ ਵਾਰ।
ਉੱਤੇ ਚੜ੍ਹ ਜਾਂਦੇ, ਕੜ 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 ਹੋਲੀ ਆ।
ਬਲੇਡ ਖਾ ਦਿਓ ਇਹ ਜੀ।
ਉਹ ਮੈਂ ਕਹੀ ਜਾਂਦਾ ਭਰਾਵਾ ਟੁੱਟ ਜਾਂਦੇ ਆ ਯਾਰ।
ਵਾਹ, ਫਿਰ ਮੈਂ ਤੈਨੂੰ ਗੱਲ ਕਰ ਯਾਰ।
ਐਨੇ ਵੀ ਖਰਾਬ ਨਹੀਂ ਹੈਗੇ।
ਦੇਖ ਲਈ।
ਬਦਲ ਹੁੰਦੇ ਹੁੰਦੇ ਆ ਹਰੇਕ ਸਾਲ। ਚੱਲ ਆ ਜਾ ਥੱਲੇ ਬਸ।
ਵਾਹ, ਇੱਧਰ ਤੇ ਚਕਾਉਣੀ ਪੈਣੀ ਆ।
ਐਂ ਚੱਕ ਲੈਣੀ। ਚੱਲ ਆ ਜਾ, ਆ ਜਾ, ਆ ਜਾ, ਥੱਲੇ ਆ ਜਾ ਤੂੰ।
ਮੈਂ ਚੱਲ ਇੱਧਰ।
ਤੂੰ ਥੱਲੇ ਆ ਜਾ ਬਸ, ਛੱਡ ਦੇ।
ਮੈਂ ਇੱਧਰ ਤੇ ਚਕਾ ਲੈਂਦਾ।
ਚੱਲ, ਤੇ ਤਾਰ ਦੀ ਆਪਾਂ ਜਿਹੜਾ। ਲਓ ਜੀ, ਕਹਿੰਦੇ ਆਪਾਂ ਆ ਗਏ ਜੌਂਡਰ ਕੋਲ ਤੇ ਹੁਣ ਆਪਾਂ ਕੱਢਦੇ ਆਂ ਟਰਾਲਾ, ਹੈਂ। ਤੇ ਟਰਾਲਾ ਟਰੂਲਾ ਕੱਢ ਕੇ ਚਾਚੇ ਦੇ ਮੁੰਡੇ ਨੇ ਲੈ ਕੇ ਜਾਣਾ ਟਰੈਕਟਰ। ਤੇ ਕਿਉਂ, ਕਿਆ ਕਰਨਾ? ਨਾ, ਛੱਡ, ਕਿਆ ਕਰਨਾ ਚੰਡੀਗੜ੍ਹ।
ਉਹਨੂੰ ਚੜ੍ਹਾ ਕੇ ਆਉਣਾ ਜਿੰਦੇ ਨੂੰ।
ਆ ਫੜੀਂ ਫੋਨ। ਆਈ ਫੜੀਂ।
ਉਹ ਅੱਜ ਆਇਆ ਤਾਂ, ਕਹਿੰਦਾ ਕੱਲ੍ਹ ਨੂੰ ਚੱਲੀਂ ਕਹਿੰਦਾ।
ਅੱਜ ਆਇਆ, ਕੱਲ੍ਹ ਮੁੜ ਵੀ ਜਾਣਾ।
ਨਾ ਨਾ, ਅੱਜ ਆ ਕੇ ਗਿਆ ਤਾ ਉਹ।
ਲਾਉਣ ਦਾ ਮਿਲਾ ਮਾੜਾ ਮੋਟਾ ਜ਼ੋਰ ਵੀ ਕੁਛ।
ਮੈਂ
ਲਾ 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 ਪਹਿਲਾਂ।
ਉਰੀ ਲਾਉਣਾ ਮੈਂ।
ਬੈਗ ਲਾਉਣਾ। ਬੈਗ ਸਾਰੀ ਬੈਗ।
ਓਕੇ।
ਹਾਂਜੀ, ਤੇ ਆਪਾਂ ਆ ਗਏ ਸੀਗੇ ਘਰੇ ਹਨਾ। ਤੇ ਚਲੋ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and, ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਨਿਊ ਜਿਹਾ। ਠੀਕ ਹੈ ਜੀ, ਓਕੇ ਬਾਏ, ਟਾਟਾ।